ਤੇ ਟਰੰਪ ਸਾਹਿਬ ਨੇ ਕਹਿੰਦੇ ਵੀ ਇੱਥੋਂ ਤੱਕ ਕਹਿ ਦਿੱਤਾ ਸੀਗਾ ਇੱਕ ਵਾਰੀ ਕਿ ਜੇ ਮਮਦਾਨੀ ਜਿਹੜੇ ਆ ਉਹ ਨਿਊਯਾਰਕ ਦੇ ਮੇਅਰ ਬਣਦੇ ਆ, ਤੇ ਕਹਿੰਦੇ ਮੈਂ ਨਿਊਯਾਰਕ ਨੂੰ ਮਿਲਣ ਵਾਲੀ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਜਿਹੜੀ ਆ ਉਹ ਨਹੀਂ ਦਊਂਗਾ ਤੇ ਸਹਾਇਤਾ ਤੱਕ ਰੋਕ ਦਊਂਗਾ, ਪੈਸੇ ਨਹੀਂ ਦਊਂਗਾ। ਤੇ ਦੇਖਦੇ ਆ ਫੇਰ ਕਹਿੰਦੇ ਮਮਦਾਨੀ ਕਿੱਦਾਂ ਕੰਮ ਕਰੂਗਾ। ਲੋਕਾਂ ਨੂੰ ਇੱਕ ਹਿਸਾਬ ਦਾ ਸਿੱਧਾ ਸਿੱਧਾ ਥ੍ਰੈਟ ਕੀਤਾ ਸੀਗਾ ਵੀ ਜੇ ਤੁਸੀਂ ਇਹਨੂੰ ਚੁਣਿਆ ਤਾਂ ਤੁਹਾਨੂੰ ਫੰਡ ਨਹੀਂ ਮਿਲਣਗੇ।
ਜੀ।
ਤੇ ਹੁਣ ਜਿਹੜੀ ਖਬਰ ਆ ਰਹੀ ਹੈ ਉਹ ਇਹ ਹੈ ਕਿ ਦੁਸ਼ਮਣ ਤੋਂ ਦੋਸਤ ਬਣੇ ਨੇ ਟਰੰਪ ਅਤੇ ਨਿਊਯਾਰਕ ਦੇ ਮੇਅਰ ਮਮਦਾਨੀ। ਤੇ ਸ਼ੁੱਕਰਵਾਰ ਨੂੰ ਹੀ ਇਹਨਾਂ ਦੀ ਅੱਜ ਜਿਹੜੀ ਉੱਥੇ ਜਿਹੜੇ ਵਾਈਟ ਹਾਊਸ ਵਿੱਚ ਓਵਲ ਦਫ਼ਤਰ ਦੇ ਵਿੱਚ ਕਹਿੰਦੇ ਮੀਟਿੰਗ ਹੋਈ ਹੈ, ਬੜਾ ਨਿੱਘਾ ਸਵਾਗਤ ਕੀਤਾ ਗਿਆ ਤੇ ਜਿਹੜੀ ਇਹਨਾਂ ਦੀ ਮੁਲਾਕਾਤ ਹੈ ਕਹਿੰਦੇ ਉਹਨੇ ਸਾਰਿਆਂ ਨੂੰ ਇੱਕ ਵਾਰੀ ਹੈਰਾਨ ਕਰਕੇ ਦਿੱਤਾ ਹੈ। ਤੇ ਕਹਿੰਦੇ ਆ ਕਿ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਸ਼ੁੱਕਰਵਾਰ ਨੂੰ ਵਾਈਟ ਹਾਊਸ ਵਿਖੇ ਆਪਣੇ ਸਭ ਤੋਂ ਵੱਡੇ ਆਲੋਚਕ ਅਤੇ ਨਿਊਯਾਰਕ ਸਿਟੀ ਹਾਲ ਵਿੱਚ ਹੀ ਚੁਣੇ ਗਏ ਮੇਅਰ ਜਿਹੜੇ ਜ਼ੋਹਰਾਨ ਮਮਦਾਨੀ ਨਾਲ ਮੁਲਾਕਾਤ ਕੀਤੀ ਤੇ ਉਮੀਦਾਂ ਦੇ ਉਲਟ, ਬਿਲਕੁਲ ਉਲਟ ਜਾ ਕੇ ਇਹ ਮੁਲਾਕਾਤ ਬਹੁਤ ਜ਼ਿਆਦਾਤਰ ਕਹਿੰਦੇ ਸਕਾਰਾਤਮਕ, ਵਧੀਆ, ਜਿਸ ਵਿੱਚ ਦੋਹਾਂ ਨੇਤਾਵਾਂ ਨੇ ਕਈ ਮੁੱਦਿਆਂ ਤੇ ਜਿਹੜੀ ਹੈ ਉਹ ਸਹਿਮਤੀ ਜਿਹੜੀ ਪ੍ਰਗਟਾਈ ਹੈ।